ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਸੰਦੀਪ ਸਿੰਘ, ਪਿੰਡ ਕੋਟਖੋਰ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਆ ਵੀਰ ਜੀ, ਆਪਾਂ ਇਹ YouTube channel ਬਣਾਇਆ ਕੁਦਰਤ ਵਿੱਚ ਰੱਬ ਵੱਸਦਾ, ਤਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਬਾਇਓ, ਇਹਦਾ ਬੈਲ ਬਟਨ ਹੈ ਜੋ। ਅਤੇ ਇਹ ਚੈਨਲ ਬਣਾਉਣ ਦਾ ਕਾਰਨ ਵੀਰ ਜੀ, ਮੈਂ ਹਜੇ ਪਹਿਲਾਂ ਗੱਲ ਕਰਾਂ ਤਾਂ ਮੈਂ ਬਾਹਰ ਪ੍ਰਦੇਸ਼ 'ਚ ਹਜੇ ਜੋਬ ਕਰਦਾ ਅਤੇ ਆਉਣ ਵਾਲੇ ਪੰਜ ਛੇ ਮਹੀਨਿਆਂ ਤੱਕ ਆਪਾਂ ਪ੍ਰਦੇਸ਼ ਦਾ ਖਹਿੜਾ ਛੱਡ ਕੇ ਪੰਜਾਬ ਨੂੰ ਆ ਜਾਣਾ ਦੁਬਾਰਾ ਵਾਪਸ। ਪ੍ਰਦੇਸ਼ ਦਾ ਖਹਿੜਾ ਛੱਡਣ ਦਾ ਮੁੱਖ ਕਾਰਨ ਕੀ ਆ? ਅੱਜ ਪੰਜਾਬ ਜਾਣੀ ਜਿਹੜਾ ਮੇਨ ਕਾਰਨ ਆਪਾਂ ਰੱਖਿਆ ਨਾ ਕੁਦਰਤ ਵਿੱਚ ਰੱਬ ਵੱਸਦਾ ਰੱਖਣ ਦਾ ਮੇਨ ਕਾਰਨ ਆ ਜੋ ਵੀ ਰੱਬ, ਜੋ ਪਰਮਾਤਮਾ ਦਾ ਰੱਬ ਦਾ ਕੁਦਰਤ ਵਿੱਚ ਵਾਸਾ ਹੈਗਾ, ਉਹ ਕੁਦਰਤ ਦੇ ਨਾਲ ਅੱਜ ਪੰਜਾਬ ਦਾ ਜੋ ਮਨੁੱਖ, ਜੋ ਮਨੁੱਖੀ ਜੀਵਨ ਲਾ ਲਓ ਵੀ ਮਨੁੱਖ ਕਿਸ ਤਰ੍ਹਾਂ ਖਿਲਵਾੜ ਕਰ ਰਿਹਾ, ਹਰ ਇੱਕ ਚੀਜ਼ ਦਾ ਖਿਲਵਾੜ ਹੋ ਰਿਹਾ। ਖਾਸ ਕਰਕੇ ਜੋ ਸਾਡਾ ਮੇਨ ਮਕਸਦ ਆ ਉਹ ਆ ਪੰਜਾਬ ਦੀ ਸਿਹਤ ਨੂੰ ਬਚਾਉਣਾ, ਪੰਜਾਬ ਦੇ ਫੂਡ ਨੂੰ ਬਚਾਉਣਾ, ਕਿਉਂਕਿ ਅੱਜ ਪੰਜਾਬ ਦਾ ਫੂਡ, ਪੰਜਾਬ ਦਾ ਖਾਣਾ, ਪੰਜਾਬ ਦੀ ਖੁਰਾਕ ਇੱਕ ਜ਼ਹਿਰੀ ਖੁਰਾਕ ਬਣ ਗਈ। ਜ਼ਹਿਰੀ ਖੁਰਾਕ ਬਣਨ ਦਾ ਕਾਰਨ ਅੱਜ ਪੰਜਾਬ ਦੇ ਵਿੱਚ ਅੰਨ੍ਹੇਵਾਹ ਕੀਟਨਾਸ਼ਕ ਸਪਰੇਹਾਂ, ਅੰਨ੍ਹੇਵਾਹ ਯੂਰੀਆ, ਡੀ ਏ ਪੀ ਖਾਦਾਂ ਪਾ ਕੇ ਜੋ ਸਾਡੀ ਪ੍ਰੋਡਕਸ਼ਨ ਹੋ ਰਹੀ ਹੈ, ਸਾਡੀਆਂ ਸਬਜ਼ੀਆਂ ਹੋ ਰਹੀਆਂ ਨੇ, ਦਾਲਾਂ ਹੋ ਰਹੀਆਂ ਨੇ, ਉਹਦੇ ਵਿੱਚ ਜੋ ਸਾਡੀ ਜ਼ਹਿਰ ਦੀ ਮਾਤਰਾ ਉਹ ਲਿਮਟ ਨਾਲੋਂ ਕਿਤੇ ਜ਼ਿਆਦਾ ਗਾ। ਅੱਜ ਪੰਜਾਬ ਦੀਆਂ ਅੱਸੀ ਤੋਂ ਸਤਾਸੀ ਪਰਸੈਂਟ ਸਬਜ਼ੀਆਂ ਪੰਜਾਬ ਦੀਆਂ ਜ਼ਹਿਰੀ ਨੇ। ਪੰਜਾਬ ਦੀਆਂ ਸਬਜ਼ੀਆਂ 'ਚ ਅੱਸੀ ਤੋਂ ਸਤਾਸੀ ਪਰਸੈਂਟ ਜ਼ਹਿਰ ਆ, ਜਿਹੜੀ ਕਿ ਹੈਲਥ ਵਾਸਤੇ ਬਹੁਤ ਹੀ ਖਤਰਨਾਕ ਆ। ਉਹਦੇ ਵਿੱਚ ਕੋਈ ਅਣਕਥਨੀ ਗੱਲ ਨਹੀਂ ਹੈਗੀ, ਸਾਰੀਆਂ ਗੱਲਾਂ ਸਾਹਮਣੇ ਨੇ ਵੀਰ ਜੀ, ਥੋੜ੍ਹਾ ਜਿਹਾ ਅਵੇਅਰ ਹੋਵੋ, ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਨੇ। ਦੇਖੋ ਅੱਜ ਪੰਜਾਬ ਦੇ ਵਿੱਚ ਕਿੰਨੀਆਂ ਬਿਮਾਰੀਆਂ ਹੋ ਗਈਆਂ, ਕਿਉਂ ਹੋ ਗਈਆਂ, ਕੀ ਕਾਰਨ ਹੋ ਗਿਆ ਉਹਦਾ? ਅੱਜ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਦੇ ਵਿੱਚ ਜੋ ਅਗਲੀ ਸੰਤਾਨ ਪੈਦਾ ਕਰਨ ਦੀ ਸਮਰੱਥਾ ਆ ਗਈ ਵੀਰ ਜੀ, ਅੱਜ ਤੋਂ ਤੀਹ ਸਾਲ ਪਿੱਛੇ ਜਾਈਏ ਅਤੇ ਉਹਦੇ ਨਾਲੋਂ ਅੱਜ ਸਿਰਫ ਪੱਚੀ ਪਰਸੈਂਟ ਆ। ਜੇ ਪਿਛਲੇ ਤੀਹ ਸਾਲ ਸੌ ਪਰਸੈਂਟ ਸੀ ਤਾਂ ਅੱਜ ਪੱਚੀ ਪਰਸੈਂਟ ਆ, ਅਤੇ ਆਉਣ ਵਾਲੇ ਦਸ ਸਾਲਾਂ ਵਿੱਚ ਇਹ ਜਿਹੜੀ ਬੱਚਾ ਪੈਦਾ ਕਰਨ ਵਾਲੀ ਸਮਰੱਥਾ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਸਿਰਫ ਜ਼ੀਰੋ ਪਰਸੈਂਟ ਰਹਿ ਜਾਣੀ ਆ। ਅਤੇ ਇਹਦਾ ਮੇਨ ਕਾਰਨ ਕੀ ਆ? ਕਿਉਂਕਿ ਪੰਜਾਬ ਦੇ ਫੂਡ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਟੀਸਾਈਡ, ਬਹੁਤ ਹੀ ਜ਼ਿਆਦਾ ਅੰਨ੍ਹੇਵਾਹ ਜੋ ਆਪਾਂ ਕੀਟਨਾਸ਼ਕ ਸਪਰੇਹਾਂ ਕਰਦੇ ਆਂਗੇ, ਉਹਦੇ ਨਾਲ ਪੰਜਾਬ ਦੀ ਜੋ ਫੂਡ ਚੈਨ ਆ ਉਹ ਬਹੁਤ ਹੀ ਜ਼ਹਿਰੀਲੀ ਹੋ ਚੁੱਕੀ ਹੋ ਚੁੱਕੀ ਹੈ ਅਤੇ ਪੰਜਾਬ ਦੀ ਧਰਤੀ ਜ਼ਹਿਰੀਲੀ ਹੋ ਚੁੱਕੀ ਆ। ਅਤੇ ਹੁਣ ਅਸੀਂ ਇੱਕ ਇਹ ਸੋਚ ਲੈ ਕੇ ਚੱਲੇ ਹਾਂ ਵੀ ਅਸੀਂ ਪੰਜਾਬ ਦੇ ਫੂਡ ਨੂੰ ਜਿੰਨਾ ਸਾਤੋਂ ਹੋ ਸਕੇ ਵੱਧ ਤੋਂ ਵੱਧ ਆਪਦੇ ਘਰ ਤੋਂ ਸਟਾਰਟ ਕਰਕੇ ਆਪਦੇ ਪਿੰਡ ਤੋਂ ਆਪਦੇ ਸ਼ਹਿਰ ਤੱਕ ਲੈ ਕੇ ਜਾਵਾਂਗੇ। ਉਸ ਤੋਂ ਅੱਗੇ ਜਿੰਨਾ ਵੱਧ ਤੋਂ ਵੱਧ ਸਹਿਯੋਗ ਵੀਰਾਂ ਦਾ ਮਿਲਦਾ ਜਾਊਗਾ ਅਤੇ ਇਹਨੂੰ ਅਸੀਂ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ, ਤਾਂ ਜੋ ਪੰਜਾਬ ਦਾ ਫੂਡ ਜੋ ਇੰਨਾ ਜ਼ਹਿਰੀ ਹੋ ਚੁੱਕਿਆ ਅਤੇ ਉਹਨੂੰ ਅਸੀਂ ਕੁਦਰਤੀ ਤਰੀਕੇ ਨਾਲ ਖੇਤੀ ਕਰਕੇ ਪੰਜਾਬ ਦੇ ਫੂਡ ਨੂੰ ਇੱਕ ਅੰਮ੍ਰਿਤ, ਜੋ ਕਿ ਗੁਰਬਾਣੀ ਦੇ ਵਿੱਚ ਆਪਣੀ ਖੁਰਾਕ ਨੂੰ ਅੰਮ੍ਰਿਤ ਦਾ ਨਾਮ ਦਿੱਤਾ ਗਿਆ, ਅਤੇ ਅੰਮ੍ਰਿਤ ਦੀ ਮਈ ਖੁਰਾਕ ਦੁਬਾਰਾ ਬਣਾਈਏ। ਅੱਜ ਜੇ ਅਸੀਂ ਗੱਲ ਕਰੀਏ ਪੰਜਾਬ ਦੀ ਜ਼ਮੀਨ ਦੇ ਵਿੱਚ ਅੱਜ ਕੁਛ ਨਹੀਂ ਪੈਦਾ ਕਰ ਰਹੇ ਪੰਜਾਬੀ, ਸਿਰਫ ਕਣਕ ਅਤੇ ਝੋਨਾ ਪੈਦਾ ਕਰ ਰਹੇ ਆ। ਚਲੋ ਸਰਕਾਰਾਂ ਨੂੰ ਕੁਛ ਵੀ ਕਹਿ ਸਕਦੇ ਹਾਂ, ਇਹਦੇ ਵਿੱਚ ਆਪਾਂ ਕੁਛ ਇਹ 'ਚ ਆਪਦੀਆਂ ਵੀ ਗਲਤੀਆਂ ਨੇ। ਅਸੀਂ ਆਪਦੇ ਘਰੇ ਖਾਣ ਜੋਗੀ ਖੁਰਾਕ ਨਹੀਂ ਪੈਦਾ ਕਰ ਰਹੇ ਅੱਜ ਪੰਜਾਬੀ। ਸਾਡੇ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਅਸੀਂ ਝੋਲਾ ਲੈ ਕੇ ਬਾਰਾਂ ਮੂਹਰੇ ਖੜ੍ਹਦੇ ਹਾਂ ਜਾਂ ਅਸੀਂ ਦੁਕਾਨਾਂ 'ਤੇ ਜਾਂਦੇ ਹਾਂ, ਸਬਜ਼ੀਆਂ ਲੈਂਦੇ ਹਾਂ, ਆਲੂ ਲੈਂਦੇ ਹਾਂ, ਦਾਲਾਂ ਲੈਂਦੇ ਹਾਂ, ਜਦ ਕਿ ਹਰ ਇੱਕ ਚੀਜ਼ ਇਹ ਪੰਜਾਬ ਦੇ ਖੇਤ ਵਿੱਚ ਪੈਦਾ ਹੁੰਦੀ ਆ ਅਤੇ ਸਾਡਾ ਫਰਜ਼ ਬਣਦਾ ਅਤੇ ਅਸੀਂ ਇਹ ਚੀਜ਼ਾਂ ਪੈਦਾ ਕਰੀਏ। ਅਤੇ ਚਲੋ ਅਸੀਂ ਇਹ ਗੱਲਾਂ ਅੱਗੇ ਜ਼ਰੂਰ ਆਉਣ ਵਾਲੇ ਵੀਡੀਓ 'ਚ ਰੱਖਿਆ ਕਰਾਂਗੇ। ਅਤੇ ਮੈਂ ਹੁਣ ਤੋਂ ਚੈਨਲ ਤਾਂ ਸਟਾਰਟ ਕਰਿਆ ਕਿਉਂਕਿ ਇਹਦੇ ਨਾਲ ਮੈਂ ਚਾਹੁੰਦਾ ਵੀ ਥੋੜ੍ਹੇ ਜਿਹਾ ਸਾਡਾ ਇੱਕ ਪਰਿਵਾਰ ਬਣ ਜੇ ਚੈਨਲ ਦਾ, ਅਤੇ ਇਸ ਲਈ ਇਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਤੁਹਾਨੂੰ ਇਹਦੇ ਉੱਤੇ ਇੱਕ ਜ਼ਿੰਦਗੀ ਦਾ ਨਵਾਂ ਰਾਹ ਵਾਲੀ ਵਾਲੀਆਂ ਵੀਡੀਓ ਮਿਲਣਗੀਆਂ ਹਮੇਸ਼ਾ। ਕਿਉਂਕਿ ਇਸ ਤੋਂ ਬਾਅਦ ਅਸੀਂ ਮੈਂ ਜਦੋਂ ਇੰਡੀਆ ਆਉਣਾ ਅਤੇ ਇੱਕ ਫਾਰਮ ਬਣਾ ਰਹੇ ਹਾਂਗੇ ਨਾਭੇ ਤੋਂ ਸੀਟ ਵਾਲੇ ਰੋਡ ਦੇ ਉੱਤੇ, ਪਿੰਡ ਕੋਟਖੁਰਦ ਦੇ ਵਿੱਚ ਆਪਣੀ ਰੋਡ 'ਤੇ ਜ਼ਮੀਨ ਆ ਗਈ, ਉੱਥੇ ਇੱਕ ਫਾਰਮ ਬਣਾਵਾਂਗੇ ਜਿਹਦੇ ਵਿੱਚ ਹਰ ਇੱਕ ਪ੍ਰਕਾਰ ਦੀ ਕੁਦਰਤੀ ਸਬਜ਼ੀ, ਹਰ ਇੱਕ ਪ੍ਰਕਾਰ ਦੀ ਕੁਦਰਤੀ ਦਾਲ, ਹਰ ਇੱਕ ਪ੍ਰਕਾਰ ਦੀ ਕੁਦਰਤ ਦੇ ਵਿੱਚ ਕੁਦਰਤੀ ਮਸਾਲੇ ਜੋ ਅਸੀਂ ਖੇਤਾਂ ਦੇ ਆਪਣੇ ਸਬਜ਼ੀਆਂ ਵਿੱਚ ਪਾਉਣੇ ਆ, ਹਲਦੀ, ਮਿਰਚ ਵਗੈਰਾ, ਜੀਰਾ, ਹਰ ਇੱਕ ਚੀਜ਼, ਅਤੇ ਕੁਦਰਤੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਸਰ੍ਹੋਂ ਦਾ ਤੇਲ ਦੇਸੀ, ਅਤੇ ਹਰ ਇੱਕ ਦੇਸੀ ਸਬਜ਼ੀ, ਦੇਸੀ ਵਰਾਇਟੀ, ਅਤੇ ਹਰ ਗੁੜ ਸ਼ੱਕਰ ਜੋ ਸਾਡਾ ਮੇਨ ਚੀਜ਼ ਆ। ਅੱਜ ਅੱਜ ਸ਼ੂਗਰ ਅਸੀਂ ਵੱਧ ਤੋਂ ਖੰਡ ਦੀ ਹਰ ਘਰ 'ਚ ਵਰਤੋਂ ਕਰ ਰਹੇ ਹਾਂਗੇ। ਖੰਡ ਨੂੰ ਇੱਕ ਬਾਹਰ ਬਾਹਰਲੀਆਂ ਕੰਟਰੀ 'ਚ ਵਾਈਟ ਪੁਆਇਜ਼ਨ ਦਾ ਨਾਮ ਦਿੱਤਾ ਗਿਆ, ਚਿੱਟਾ ਜ਼ਹਿਰ, ਜੋ ਹਰ ਘਰ ਵਿੱਚ ਅੱਜ ਖੰਡ ਅਤੇ ਸ਼ੱਕਰ ਅਤੇ ਗੁੜ ਦਾ ਨਾਂ ਨਿਸ਼ਾਨ ਨਹੀਂ ਹੈਗਾ। ਅਤੇ ਸਾਨੂੰ ਪੰਜਾਬੀਆਂ ਨੂੰ ਇਹ ਖੁਰਾਕ ਆਪਦੀ ਦੁਬਾਰੋਂ ਲੈ ਕੇ ਆਉਣੀ ਪਊ ਜੇ ਅਸੀਂ ਪੰਜਾਬ ਦੀ ਪੰਜਾਬੀਅਤ ਦਾ ਨਾਂ ਬਚਾ ਕੇ ਰੱਖਣਾ। ਤਾਂ ਅਸੀਂ ਇੱਕ ਅੱਜ ਸਾਡਾ ਗਰੁੱਪ ਬਹੁਤ ਛੋਟਾ ਹੈਗਾ ਇਹ ਕੰਮ ਦੇ ਲਈ, ਪਰ ਸਾਨੂੰ ਪਤਾ ਵੀ ਇੱਕ ਤੋਂ ਹੀ ਸ਼ੁਰੂ ਕਰਨਾ ਪੈਂਦਾ ਹੁੰਦਾ ਕੋਈ ਵੀ ਕੰਮ। ਅੱਜ ਅਸੀਂ ਇਕੱਲੇ ਇਕੱਲੇ ਹਾਂ, ਆਉਣ ਵਾਲੇ ਟਾਈਮ 'ਚ ਗਰੁੱਪਾਂ 'ਚ ਹੋ ਜਾਂਗੇ, ਇਹ ਸਾਨੂੰ ਵਿਸ਼ਵਾਸ ਆ। ਟਾਈਮ ਲੱਗੂਗਾ ਥੋੜ੍ਹਾ ਜਿਹਾ, ਪਰ ਜਿਹੜੀ ਸਭ ਤੋਂ ਵੱਡੀ ਮੇਨ ਹੱਥ ਬੰਨ੍ਹ ਕੇ ਗੱਲ ਆ ਵੀ ਆਪਦੇ ਘਰਾਂ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਲੈ ਕੇ ਇਹ ਕੰਮ ਸ਼ੁਰੂ ਕਰੋ। ਹਰੇਕ ਕਿਸਾਨ ਵੀਰ ਆਪਦੇ ਪਰਿਵਾਰ ਦੇ ਲਈ, ਆਪਦੇ ਬੱਚਿਆਂ ਦੇ ਲਈ ਕੁਦਰਤੀ ਤਰੀਕੇ ਨਾਲ ਤਿਆਰ ਕੀਤੀਆਂ ਸਬਜ਼ੀਆਂ ਉਗਾਓ, ਕੁਦਰਤੀ ਤਰੀਕੇ ਨਾਲ ਤਿਆਰ ਕਰੋ। ਉਹਦੇ ਲਈ ਮੈਂ ਅਸੀਂ ਜੋ ਮੈਂ ਉਪਰਾਲਾ ਕਰ ਰਿਹਾ ਗਾ, ਅਸੀਂ ਉਪਰਾਲਾ ਕਰ ਰਹੇ ਹਾਂਗੇ ਰਲ ਕੇ ਚਾਰ ਵੀਰ। ਅਸੀਂ ਮੇਰੇ ਫਾਰਮ ਖੇਤ ਦੇ ਵਿੱਚ ਅਸੀਂ ਫਾਰਮ ਬਣਾਵਾਂਗੇ, ਉੱਥੇ ਅਸੀਂ ਇੱਕ ਗੈਸਟ ਹਾਊਸ ਵੀ ਬਣਾਵਾਂਗੇ ਅਤੇ ਉੱਥੇ ਅਸੀਂ ਕੁਦਰਤੀ ਖੇਤੀ ਨਾਲ ਟ੍ਰੇਨਿੰਗ ਕਲਾਸਾਂ ਵੀ ਲਵਾਇਆ ਕਰਾਂਗੇ ਹਰ ਇੱਕ ਤਰ੍ਹਾਂ ਲਈ ਵੀਰਾਂ ਨੂੰ ਸਿਖਾਉਣ ਦੇ ਲਈ। ਜਿੰਨੀ ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਸਕਾਂਗੇ ਉਨਾ ਪਾਵਾਂਗੇ। ਅਤੇ ਸਾਡੇ ਖੇਤ ਦੇ ਵਿੱਚੋਂ ਹਰ ਇੱਕ ਚੀਜ਼ ਕੁਦਰਤੀ ਤਰੀਕੇ ਨਾਲ ਪੈਦਾ ਕਰੀ, ਜੋ ਮੇਰੇ ਏਰੀਏ ਦੇ ਵੀਰ ਹੋਣਗੇ, ਜਿੱਥੇ ਤੱਕ ਮੇਰੇ ਏਰੀਏ ਦੇ ਪਰਿਵਾਰ ਸਾਡੇ ਨਾਲ ਜੁੜਨਗੇ, ਅਤੇ ਉਹਨਾਂ ਦੇ ਅਸੀਂ ਘਰ ਤੱਕ, ਉਹਨਾਂ ਦੇ ਘਰ ਤੱਕ ਉਹਨਾਂ ਦੀ ਰਸੋਈ ਦੀ ਹਰ ਇੱਕ ਚੀਜ਼, ਦਾਲ ਹੋਵੇ ਚਾਹੇ ਉਹ ਸਬਜ਼ੀ ਹੋਵੇ ਚਾਹੇ ਉਹ ਗੁੜ ਸ਼ੱਕਰ ਹੋਵੇ, ਹਰ ਇੱਕ ਚੀਜ਼ ਜੋ ਖੇਤ ਵਿੱਚ ਪੈਦਾ ਹੁੰਦੀ ਸੀ ਅੱਜ ਤੋਂ ਪਹਿਲਾਂ, ਉਹਨੂੰ ਦੁਬਾਰੋਂ ਪੈਦਾ ਕਰਕੇ ਜ਼ਹਿਰ ਮੁਕਤ, ਜਿਹਦੇ ਵਿੱਚ ਜ਼ੀਰੋ ਪਰਸੈਂਟ ਵੀ ਕੈਮੀਕਲ ਨਹੀਂ ਅਸੀਂ ਪਾਵਾਂਗੇ, ਬਿਲਕੁਲ ਕੈਮੀਕਲ ਫਰੀ ਖੁਰਾਕ ਅਸੀਂ ਘਰਾਂ ਤੱਕ ਪਹੁੰਚਾਉਣ। ਉਹ ਜਿਸ ਤਰ੍ਹਾਂ ਸਬਜ਼ੀ ਵਾਲੇ ਭਾਈ ਆ ਕੇ ਤੁਹਾਡੇ ਘਰਾਂ ਤੱਕ ਪਹੁੰਚਾਉਂਦੇ ਨੇ, ਉਹੀ ਰੇਟ, ਇੱਕ ਰੁਪਈਆ ਵੀ ਉਹਦੇ ਨਾਲੋਂ ਜ਼ਿਆਦਾ ਨਹੀਂ। ਜੋ ਰੇਟ ਤੁਹਾਡੇ ਘਰਾਂ 'ਚ ਸਬਜ਼ੀ ਵਾਲੇ ਵੀਰ ਪਹੁੰਚਾਉਂਦੇ ਨੇ, ਉਹੀ ਰੇਟ ਤੁਹਾਡੇ ਘਰਾਂ 'ਚ ਪਹੁੰਚਾਵਾਂਗੇ। ਅਤੇ ਸਿਰਫ ਇੱਕ ਵਾਰੀ ਜ਼ਰੂਰ ਇਹ ਚੀਜ਼ ਨੂੰ ਸਮਝਿਓ, ਜੇ ਅੱਜ ਪੰਜਾਬ ਦਾ ਸਿਹਤ ਦਾ ਇੰਨਾ ਮਾੜਾ ਹੋ ਰਹੀ ਆ, ਇੰਨਾ ਨੁਕਸਾਨ ਹੋ ਰਿਹਾ, ਇੰਨੀਆਂ ਬਿਮਾਰੀਆਂ, ਇੰਨੀਆਂ ਘਾਤਕ ਬਿਮਾਰੀਆਂ, ਇਹਦਾ ਨਾਂ ਲੈਂਦੇ ਵੀ ਡਰ ਲੱਗਦਾ ਸਾਨੂੰ। ਇਹੋ ਜਿਹੀਆਂ ਬਿਮਾਰੀਆਂ ਤੋਂ ਜੇ ਬਚਣਾ ਤਾਂ ਆਪਦੇ ਪਰਿਵਾਰ ਦੀ ਸਿਹਤ ਬਚਾਓ, ਆਪਦਾ ਖਾਣਾ ਬਚਾਓ, ਮਿਹਨਤ ਕਰੋ, ਕੰਮ ਕਰੋ, ਗਰਮੀ ਕੱਢੋ ਸਰੀਰ 'ਚੋਂ ਅਤੇ ਆਪਦੇ ਬੱਚਿਆਂ ਨੂੰ ਅਤੇ ਚੰਗੀ ਖੁਰਾਕ ਦਿਓ। ਚੰਗੀ ਖੁਰਾਕ ਤਾਂ ਮਿਲੂਗੀ ਜੇ ਆਪਾਂ ਆਪ ਕੰਮ ਕਰਾਂਗੇ, ਜਾਂ ਅਸੀਂ ਕੁਛ ਇਹੋ ਜਿਹੇ ਦੋ ਚਾਰ ਪਿੰਡਾਂ ਦੇ ਵਿੱਚ ਇੱਕ ਇਹੋ ਜਿਹਾ ਫਾਰਮ ਬਣਾਈਏ ਜਿੱਥੇ ਅਸੀਂ ਕੁਦਰਤੀ ਤਰੀਕੇ ਨਾਲ ਸਬਜ਼ੀਆਂ ਪੈਦਾ ਕਰਕੇ ਆਪਦੇ ਪਿੰਡ ਦੀ ਸਪਲਾਈ ਦੇ ਸਕੀਏ। ਅਤੇ ਨੌਜਵਾਨ ਵੀਰੋ ਵੀ ਜ਼ਰੂਰ ਸ਼ਰਮਾਂ ਲਾ ਦਈਏ ਆਪਾਂ, ਤਾਂ ਆਪਾਂ ਆਪਦੇ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਾਂਗੇ। ਅਤੇ ਇਹ ਬਹੁਤ ਹੀ ਜ਼ਰੂਰੀ ਗੱਲ ਆ, ਇਸ ਲਈ ਇਹ ਆਪਾਂ ਯੂਟਿਊਬ ਚੈਨਲ ਬਣਾਇਆ ਅਤੇ ਸਾਰੇ ਵੀਰ ਜ਼ਰੂਰ ਇਹ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਯੂਟਿਊਬ ਚੈਨਲ ਬਣਾਉ ਨਾਲ ਮੇਰਾ ਕੋਈ ਪੈਸੇ ਇਕੱਠੇ ਕਰਨ ਦਾ ਵੀਰ ਜੀ ਉਹ ਨਹੀਂ ਹੈਗਾ, ਮੇਰੀ ਖੁਦ ਇੱਥੇ ਸੈਲਰੀ ਬਹੁਤ ਵਧੀਆ, ਤਿੰਨ ਚਾਰ ਘੰਟੇ ਮੇਰੀ ਡਿਊਟੀ ਆ, ਮੈਂ ਇਹ ਸ ਇਹ ਜੋਬ ਛੱਡ ਕੇ ਆ ਰਿਹਾ ਗਾ ਇਸ ਲਈ ਤਾਂ ਜੋ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾ ਸਕੇ। ਕਿਉਂਕਿ ਅੱਜ ਇੱਕ ਸਨੋ ਪੁਆਇਜ਼ਨ ਨਾਲ ਜੋ ਅਸੀਂ ਸਬਜ਼ੀਆਂ ਰਾਹੀਂ ਖਾ ਖਾ ਰਹੇ ਹਾਂਗੇ, ਪੁਆਇਜ਼ਨ ਬਣ ਰਹੀ ਹੈ ਆਪਣੇ ਸਰੀਰਾਂ ਦੇ ਵਿੱਚ, ਅਤੇ ਉਹ ਤੋਂ ਅਸੀਂ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੇ ਆਉਣ ਵਾਲੇ ਭਵਿੱਖ ਨੂੰ ਬਚਾ ਸਕੀਏ। ਅਤੇ ਇਹ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਅਸੀਂ ਸੋਚਦੇ ਹਾਂ ਜੇ ਅੱਜ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਬਾਰਡਰ 'ਤੇ ਬੈਠਿਆਂ ਨੂੰ ਤਾਂ ਫੌਜੀ ਵੀਰ ਰੋਕ ਲੈਣਗੇ ਬਾਹਰਲੀਆਂ ਕੰਟਰੀਆਂ ਤੋਂ, ਪਰ ਜਿਹੜਾ ਪੰਜਾਬ ਦੇ ਅੰਦਰ ਬਹਿ ਕੇ ਪੰਜਾਬ ਦੀ ਸਿਹਤ ਦਾ ਮਾੜਾ ਹਾਲ ਹੋ ਰਿਹਾ ਅਤੇ ਪੰਜਾਬ ਦੀ ਅਣਖ ਦਾ, ਅਣਖ ਵੀ ਕਿੱਥੋਂ ਰਹਿਣੀ ਆ ਭਾਜੀ ਜਦ ਆਪਣੇ ਸਰੀਰ ਨਾ ਰਹੇ। ਤਾਂ ਉਹਦੇ ਲਈ ਆਪਾਂ ਕੰਮ ਕਰੀਏ, ਅੰਦਰੋਂ ਵੀਰ ਉੱਠ ਕੇ ਕੰਮ ਕਰੀਏ। ਅਤੇ ਇਸ ਲਈ ਅਸੀਂ ਇੱਕ ਮੈਂ ਖੁਦ ਹੀ ਯੂਟਿਊਬ ਚੈਨਲ ਬਣਾਇਆ ਅਤੇ ਮੈਂ ਖੇਤੀ ਵਿਰਾਸਤ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਵਿੱਚ ਵਿੱਚ ਗੁਰਪ੍ਰੀਤ ਸਿੰਘ ਦਬੜੀ ਖਾਨਾ ਸੋਲਾਂ ਸਤਾਰਾਂ ਸਾਲ ਤੋਂ ਅਣਥੱਕ ਮਿਹਨਤ ਕਰ ਰਹੇ ਨੇ ਅਤੇ ਉਹ ਵੀਰ ਸਾਡੇ ਨਾਲ ਨੇ। ਅਤੇ ਮੈਂ ਜੋ ਫਾਰਮ ਬਣਾਉਣ ਦੀ ਗੱਲ ਕਰ ਰਿਹਾ ਸੀ, ਫਾਰਮ ਬਣਾਊਂਗਾ ਮੈਂ ਸਾਡੇ ਸੀਟ ਵਾਲੇ ਤੋਂ ਨਾਭੇ ਰੋਡ ਦੇ ਉੱਤੇ ਆਪਣਾ ਪਿੰਡ ਆ, ਅਤੇ ਉਹਦੇ ਵਿੱਚ ਸਾਡੇ ਏਰੀਏ ਦੇ ਵੀਰ ਜਿੰਨੇ ਵੀ ਜੁੜਨਗੇ, ਆਊਟ ਆਫ ਏਰੀਆ ਵੀ ਜੁੜਨਗੇ, ਉਹਨਾਂ ਨੂੰ ਅਸੀਂ ਫਰੀ ਉੱਥੇ ਫਰੀ ਆਫ ਕੋਸਟ, ਕੋਈ ਉਹਦਾ ਰੁਪਈਆ ਨਹੀਂ ਹੋਊਗਾ। ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਅਵੇਅਰ ਕਰਾਂਗੇ ਕੁਦਰਤੀ ਖੇਤੀ ਕਰਨ ਦੇ ਲਈ।
ਹਰ ਇੱਕ ਤਰੀਕਾ ਦੱਸਾਂਗੇ ਉਹਨਾਂ ਨੂੰ ਕੁਦਰਤੀ ਖੇਤੀ ਕਰਨ ਦੀ। ਅਤੇ ਜਿੰਨੇ ਵੀਰ ਸਾਡੇ ਨਾਲ ਜੁੜਨਗੇ, ਸਾਡੇ ਨੇੜੇ ਦੇ ਪਰਿਵਾਰ, ਅਤੇ ਉਹਨਾਂ ਘਰਾਂ ਦੇ ਵਿੱਚ ਅਸੀਂ ਜੋ ਰੇਟ ਉਹ ਬਾਹਰੋਂ ਜ਼ਹਿਰੀਲੀ ਸਬਜ਼ੀ ਲੈ ਕੇ ਅੱਜ ਖਾਂਦੇ ਨੇ, ਉਹੀ ਸਬਜ਼ੀਆਂ, ਉਹੀ ਰੇਟ ਉਹਨਾਂ ਨੂੰ ਕੈਮੀਕਲ ਫਰੀ ਹਰ ਇੱਕ ਚੀਜ਼ ਉਹਨਾਂ ਦੇ ਘਰ ਤੱਕ ਪ੍ਰੋਵਾਈਡ ਕਰਾਂਗੇ ਵੀਰ ਜੀ। ਸਾਨੂੰ ਘਰ ਘਰ ਜਾ ਕੇ ਵੇਚਣ 'ਚ ਕੋਈ ਸ਼ਰਮ ਨਹੀਂ ਹੈਗੀ। ਤਾਂ ਅਸੀਂ ਸਿਰਫ ਪੰਜਾਬ ਦੀ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣੀ ਆ, ਪੰਜਾਬ ਨੂੰ ਦੇ ਸਰੀਰ ਨੂੰ ਬਚਾਉਣੀ ਆ, ਪੰਜਾਬ ਦੇ ਸਿਹਤਾਂ ਨੂੰ ਬਚਾਉਣਾ। ਜੋ ਪੰਜਾਬ ਦੀਆਂ ਸਿਹਤਾਂ ਪਹਿਲਾਂ ਦਾਰੇ ਭਲਵਾਨ ਵਰਗੇ ਦੇ ਨਾਂ 'ਤੇ ਜਾਣੀ ਜਾਂਦੀ ਸੀ, ਅੱਜ ਪੰਜਾਬ ਦੇ ਨਵੇਂ ਮੁੰਡੇ ਨੇ ਸਿਹਤਾਂ ਤੁਸੀਂ ਸਭ ਜਾਣੀ ਜਾਣੋ। ਅਤੇ ਇਹਦੇ ਵਿੱਚ ਇਹ ਵੀਡੀਓ ਨੂੰ ਬਾਹਲੀ ਲੰਬੀ ਨਹੀਂ ਖਿੱਚਦਾ ਮੈਂ, ਅਤੇ ਇਹ ਵੀਡੀਓ ਸਿਰਫ ਮੇਰੀ ਇੱਕ ਪੰਜ ਇਹ ਮੇਰਾ ਚੈਨਲ ਬਣਾਉਣ ਕਰਕੇ ਮੈਂ ਪਾਈ ਸੀ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜੋ ਮਾਹਿਰ ਕਿਸਾਨ ਨੇ, ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਜੋ ਮਾਹਿਰ ਕਿਸਾਨ ਨੇ ਪੰਜਾਬ ਦੇ, ਜੋ ਇਹ ਕੰਮ ਕਰ ਰਹੇ ਨੇ ਅਤੇ ਕਿਸ ਤਰ੍ਹਾਂ ਮੋਟੀਵੇਟ ਕਰ ਰਹੇ ਨੇ ਲੋਕਾਂ ਨੂੰ, ਉਹਦੀਆਂ ਵੀਡੀਓ ਪਾਵਾਂਗੇ। ਅਤੇ ਸਤੰਬਰ ਦੇ ਵਿੱਚੋਂ ਖੁਦ ਸਤੰਬਰ ਸਤੰਬਰ ਤੋਂ ਬਾਅਦ ਮੈਂ ਖੁਦ ਇੰਡੀਆ ਆ ਰਿਹਾ। ਉਸ ਤੋਂ ਬਾਅਦ ਅਸੀਂ ਆਪਦੇ farm 'ਤੇ ਕਿਸ ਤਰੀਕੇ ਨਾਲ ਅਸੀਂ ਕੁਦਰਤੀ ਖੇਤੀ ਤਿਆਰ ਕਰ ਸ਼ੁਰੂ ਕਰਾਂਗੇ ਅਤੇ ਕਿਸ ਤਰੀਕੇ ਨਾਲ ਅਸੀਂ ਕੁਦਰਤੀ ਖੇਤੀ ਦੇ ਨਾਲ ਸਬਜ਼ੀਆਂ ਤਿਆਰ ਕਰਾਂਗੇ, ਹਰ ਇੱਕ ਚੀਜ਼ ਤਿਆਰ ਕਰਾਂਗੇ, ਉਹਦੀ ਵੀਡੀਓ ਪਾਉਂਦੇ ਰਿਹਾ ਕਰਾਂਗੇ। ਅਤੇ ਉਹਦੀ ਜਿੰਨੇ ਵੀ ਵੀਰ ਸਾਡੇ ਨਾਲ ਜੁੜਨਗੇ ਅਤੇ ਉਹਨਾਂ ਨੂੰ ਕੋਈ ਵੀ ਮਦਦ ਹੋਊ, ਅਸੀਂ ਫ੍ਰੀ ਪ੍ਰੋਵਾਈਡ ਕਰਾਂਗੇ। ਜਿੱਥੇ ਉਹ ਕਹਿਣਗੇ ਉੱਥੇ ਆ ਕੇ ਅਸੀਂ ਫ੍ਰੀ ਸੇਵਾ ਕਰਾਂਗੇ। ਅਤੇ ਬਸ ਇਹਦੇ ਨਾਲ ਜੁੜੋ ਵੀਰੋ, ਆਪਦੇ ਪਰਿਵਾਰ ਦੀ ਸਿਹਤ ਬਚਾਓ, ਪੰਜਾਬ ਬਚਾਓ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।